ਮੇਰਾ ਨਾਮ ਹਰਮੇਸ਼ ਸਿੰਘ ਗੋਲੇਵਾਲ ਦੇ ਰਹਿਣ ਵਾਲਾ ਹਾਂ ਮੇਰੀ ਬੇਟੀ ਨੇ ਫੇਕ ਆਡ ਦੇਖ ਕੇ ਕਿਸੇ ਤੰਤਰਿਕ ਦੇ ਚਾਂਸੇ ਵਿੱਚ ਆ ਗਈ ਸੀ ਉਸ ਨੇ ਸਾਡੇ ਨਾਲ 2 ਲੱਖ ਰੁਪਏ ਦੀ ਠੱਗੀ ਹੋ ਗਈ ਥਾਣਾ ਪੁਲਿਸ ਫਰੀਦਕੋਟ ਸਾਈਬਰ ਕ੍ਰਾਈਮ ਦੇ ਵਿੱਚ ਅਸੀਂ ਰਿਪੋਰਟ ਲਖਾਈ ਅਤੇ ਉਹਨਾਂ ਨੇ ਤੁਰੰਤ ਕਾਰਵਾਈ ਕੀਤੀ ਮੈਂ ਥਾਣਾ ਸਾਈਬਰ ਕ੍ਰਾਈਮ ਦਾ ਡੀਐਸਪੀ ਸਾਹਿਬ ਦਾ ਤੇ ਇੰਸਪੈਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਡਾ 2 ਲੱਖ ਰੁਪਏ ਇਹਨਾਂ ਨੇ ਵਾਪਸ ਲਵਾਇਆ ਧੰਨਵਾਦ ਤੁਹਾਨੂੰ ਥਾਣਾ ਸਾਈਬਰ ਕ੍ਰਾਈਮ ਜਿਹੜਾ ਹੈਗਾ ਆ ਪੰਜਾਬ ਸਰਕਾਰ ਨੇ ਸੈਂਟਰ ਸਪਾਇਰ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਨਵੇਂ ਪੁਲਿਸ ਸਟੇਸ਼ਨ ਬਣਾਇਆ ਹੈ 1724 ਤੋਂ ਜਿਹੜੇ ਇਹ ਹੈਗੇ ਆ ਵਰਕਿੰਗ ਦੇ ਵਿੱਚ ਹੈਗੇ ਉਹਦੇ ਵਿੱਚ ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜਨਜੀ ਨੇ ਦੇਸ਼ਾਂ ਨੂੰ ਰੀਲਿਸ ਤੇ ਅਸੀਂ ਇਹਨਾਂ 3-3.5 ਮਹੀਨਿਆਂ ਦੇ ਵਿੱਚ ਜੋ ਵੀ ਕਾਰਵਾਈ ਕੀਤੀ ਆ ਉਹਦੇ ਸਬੰਧ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਲਈ ਬੁਲਾਇਆ ਤਾਂ ਕਿ ਲੋਕਾਂ ਵੀ ਕੁਝ ਅਵੇਅਰ ਹੋ ਸਕਣ ਹਜੇ ਵੀ ਕੁਝ ਨਾ ਕੁਝ ਫਰਾਡ ਹੋ ਜਾਂਦੇ ਆ ਕੁਝ ਭੂਲੇ ਲੋਕ ਜਿਹੜਾ ਨੂੰ ਫਰਾਡਸਟਰ ਜਿਹੜੇ ਆ ਫੋਨ ਕਰਦੇ ਆ ਤੇ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ ਅਸੀਂ ਇਹਨਾਂ 3 ਮਹੀਨਿਆਂ ਦੇ ਵਿੱਚ ਜੋ ਲੋਕਾਂ ਨੇ ਠੱਗੀ ਜਿਹਨਾਂ ਦੇ ਨਾਲ ਹੋਈ ਆ ਉਹਦੇ ਵਿੱਚ ਕਾਫੀ ਲੋਕਾਂ ਨੂੰ ਅਸੀਂ ਤਕਰੀਬਨ ਤਕਰੀਬਨ 4 ਕੇਸਾਂ ਦੇ ਵਿੱਚ 15 ਲੱਖ 27000 ਰੁਪਏ ਜਿਹੜਾ ਠੱਗੀ ਦਾ ਸ਼ਿਕਾਰ ਹੋ ਗਏ ਸੀ ਜਿਨ੍ਹਾਂ ਨੇ 19 30 ਤੇ ਕੰਪਲੇਨਟ ਕੀਤੀ ਸੀ ਉਹਨਾਂ ਦੀ ਅਮਾਉਂਟ ਜਿਹੜੀ ਫ੍ਰੀਜ਼ ਹੋ ਗਈ ਸੀ ਉਹ ਕੋਰਟ ਦੇ ਆਰਡਰ ਦੇ ਨਾਲ ਵਾਪਸ ਕਰਾਤੀ ਉਹਨਾਂ ਦੇ ਅਕਾਊਂਟ 'ਚ ਵਾਪਸ ਆ ਗਈ ਸੀ ਇਸੇ ਤਰ੍ਹਾਂ ਹੀ 20 ਕੇਸ ਅਸੀਂ ਹੋਰ ਕੋਰਟ ਦੇ ਵਿੱਚ ਲਗਾਏ ਹੋਏ ਆ ਜੋ ਕਿ ਸ਼ਾਇਦ ਜਨਵਰੀ ਤੱਕ ਡਿਸਾਈਡ ਹੋ ਜਾਣਗੇ ਉਹਦੇ ਵਿੱਚ ਵੀ 46 ਲੱਖ ਦੀ ਅਮਾਉਂਟ ਜਿਹੜੀ ਹੈਗੀ ਆ ਟੋਟਲ ਹੈਗੀ ਆ ਜਿਹੜੀ ਲੋਕਾਂ ਦੀ ਫ੍ਰੀਜ਼ ਹੋਈ ਹੋਈ ਆ ਉਹ ਅਸੀਂ ਉਹਨਾਂ ਨੂੰ ਵਾਪਸ ਕਰਵਾ ਦਾਂਗੇ ਤੇ ਮੇਰੀ ਆਮ ਪਬਲਿਕ ਨੂੰ ਇਹੀ ਰਿਕੁਐਸਟ ਆ ਕਿ ਜੇ ਕੋਈ ਫਰਾਡ ਹੋ ਜਾਂਦਾ ਤੇ 1930 ਤੇ ਕੰਪਲੇਂਟ ਜ਼ਰੂਰ ਕਰੋ ਤਾਂ ਕਿ ਜਿੰਨੀ ਕਮਾਊਂਡ ਤੁਹਾਡੀ ਫ੍ਰੀਜ਼ ਹੋ ਰਹੀ ਆ ਉਹ ਤੁਹਾਨੂੰ ਵਾਪਸ ਜ਼ਰੂਰ ਦਲਾਈ ਜਾ ਸਕੇ ਉਹ ਪ੍ਰੋਸੈਸ ਕੋਈ ਜ਼ਿਆਦਾ ਲੰਬਾ ਨਹੀਂ ਹੁੰਦਾ ਮਹੀਨੇ ਦੇ ਵਿੱਚ ਜਾਂ 2 ਮਹੀਨੇ ਦੇ ਵਿੱਚ ਉਹ ਡਿਸਾਈਡ ਹੋ ਜਾਂਦਾ ਤੇ ਇਹਦੇ ਨਾਲ ਨਾਲ ਕੁਝ ਇਹੋ ਜਿਹੇ ਵੀ ਹੈ ਸਾਡੇ ਕੋਲ ਕੇਸ ਜਿਹੜੇ ਬਿਨਾ ਕੋਰਟ ਆਰਡਰਾਂ ਤੋਂ ਅਸੀਂ ਲੋਕਾਂ ਨੂੰ ਪੈਸੇ ਦਵਾਤੇ ਆ ਉਹਦੇ ਵਿੱਚ ਕਈ ਵਾਰੀ ਨੋਨ ਬੰਦਾ ਹੈਗਾ ਕਿਸੇ ਨੇ ਫੋਨ ਲੈ ਲਿਆ ਕਿਸੇ ਦਾ ਉਹਦੇ ਤੇ Google ID ਚਲਾ ਕੇ 10 ਲੱਖ ਰੁਪਇਆ ਕਿਸੇ ਹੋਰ ਅਕਾਊਂਟ ਚ ਟ੍ਰਾਂਸਫਰ ਕਰਤਾ ਤੇ ਜਾਂ ਇੱਕ ਲੜਕੀ ਸੀ ਜਿਹੜੇ ਕੋਈ ਤਾੰਤ੍ਰਿਕ ਟਾਈਪ ਬੰਦੇ ਨੇ ਉਹਨੂੰ ਹੌਲੇ-ਹੌਲੇ ਨੂੰ ਉਹਨੂੰ ਕਰਕੇ ਵੀ ਤੂੰ ਮੈਨੂੰ ਪੈਸੇ ਸੈਂਡ ਕਰ ਮੈਂ ਤੇਰੇ ਲਵ ਮੈਰਿਜ ਕਰਾਉਣ ਦੇ ਵਿੱਚ ਫਾਇਦਾ ਕਰਾਉਂਗਾ ਤੇ ਉਹ ਵਿਚਾਰੀ ਐਡੀ ਕੋ ਪੁਲੀ ਸੀ ਕਿ ਸਰਕਾਰੀ ਪੈਸੇ 2 ਲੱਖ ਰੁਪਇਆ ਉਹਨੂੰ ਸਰਕਾਰ ਦੇ ਪੈਸੇ ਹੀ ਦਿੱਤੇ ਜਿਹੜੇ ਕਿ ਜਮ੍ਹਾਂ ਕਰਵਾਣੇ ਸੀ ਉਹ ਬੰਦੇ ਨੂੰ ਟਰੇਸ ਕਰਕੇ ਉਹਦੇ ਪੈਸੇ ਉਹਨੂੰ ਕੁੜੀ ਨੂੰ ਦਵਾਤੇ ਚਲੋ ਉਹਨਾਂ ਦੇ ਦੁਆਰਾ ਰੀਸਟੇਟ ਵੀ ਹੋ ਗਈ ਉਹ ਤੇ ਇਹਦੇ ਨਾਲ ਨਾਲ ਜਿਹੜੇ ਸਕੂਲ ਦੇ ਬੱਚੇ 2-3 ਸਕੂਲ ਮੈਂ ਨਾਮ ਹੀ ਲੈਂਦਾ ਉਹਨਾਂ ਦਾ ਇਹੋ ਜਿਹੇ ਹੈਗੇ ਜਿਹੜੇ ਸਕੂਲ ਦੇ ਬੱਚੇ ਆਪਣੀ ਫਰਸਟ੍ਰੇਸ਼ਨ ਕੱਢਣ ਦੇ ਲਈ ਆਪਣੇ ਟੀਚਰਸ ਦੀ ਜਾਲੀ ਆਪਣੀਆਂ ਆਈਡੀਆ ਬਣਾ ਕੇ ਟੀਚਰਸ ਨੂੰ ਕੁਝ ਕਮੈਂਟਸ ਕਰਦੇ ਆ ਗਲਤ ਮਲਤ ਉਹਦੇ ਉਹ ਵੀ ਬੰਦੇ ਟਰੇਸ ਕਰਾ ਕੇ ਚਲੋ ਛੋਟੀ ਉਮਰ ਦੇ ਸੀ ਇਸ ਕਰਕੇ ਟੀਚਰਸ ਨੇ ਵੀ ਉਹਨਾਂ ਨੂੰ ਮਾਫ ਕਰਤਾ ਪਰ ਅਸੀਂ ਟਰੇਸ ਕਰਕੇ ਉਹਨਾਂ ਨੂੰ ਸੌਰੀ ਫੀਲ ਕਰਵਾਤਾ ਉਹਨਾਂ ਦੇ ਪੇਰੈਂਟਸ ਨੇ ਵੀ ਟੀਚਰ ਤੋਂ ਮਾਫੀ ਮੰਗ ਲਈ ਸਾਡੇ ਬੱਚੇ ਨੇ ਗਲਤੀ ਕੀਤੀ ਆ ਇਹਦੇ ਨਾਲ ਨਾਲ ਇੱਕ ਹੋਰ ਹੈਗੇ ਜਿਹੜੇ ਅੱਜ ਕੱਲ ਦੇ ਬੱਚੇ ਹੈਗੇ ਟੀਨੇਜਰਸ ਹੈਗੇ ਆ ਜਾਂ ਜੇ ਕਿਸੇ ਲੜਕੀ ਨਾਲ ਕੋਈ ਗੱਲਬਾਤ ਹੋ ਗਈ ਜੇ ਉਹਦੀ ਬ੍ਰੇਕਅਪ ਹੋ ਗਿਆ ਤੇ ਉਹਦੀਆਂ ਫੋਟੋਆਂ ਪਾ ਕੇ ਉਹਨੂੰ ਬਲੈਕਮੇਲ ਕਰਦੇ ਆ ਕਿਸੇ ਤਰੀਕੇ ਦੇ ਨਾਲ ਕੁਝ ਉਹਨਾਂ ਦਾ ਵੀ ਇਸ ਤਰ੍ਹਾਂ ਦੇ ਕੇਸ ਅਸੀਂ 3-4 ਪੇਸ਼ ਕੀਤੇ ਆ ਸਭ ਤੋਂ ਇੰਟਰਸਟਿੰਗ ਕੇਸ ਸਾਡਾ ਉਹ ਸੀ ਆ ਕਿ ਬੰਦੇ ਨੇ ਆਪਣੇ ਮਰੇ ਹੋਏ ਦੋਸਤ ਦੀ ਆਈਡੀ ਚਲਾ ਕੇ ਲੜਕੀ ਨੂੰ ਬਲੈਕਮੇਲ ਕਰਨ ਪਿਆ ਸੀ ਲੇਕਿਨ ਉਹਦੇ ਚ ਚੱਕਰ ਇਹ ਹੈ ਕਿ ਚਲੋ ਕੰਪਲੇਂਟੈਂਟ ਫਿਰ ਸਟੈਂਡ ਨਹੀਂ ਕਰਦੇ ਵੀ ਨਹੀਂ ਜੀ ਅਸੀਂ ਕੋਰਟ 'ਚ ਨਹੀਂ ਜਾਣਾ ਤੁਸੀਂ ਸਾਰੀ ਜੀ ਸੌਰੀ ਅਪੀਲ ਕਰ ਲੈਂਦੇ ਆ ਤੇ ਸਾਡਾ ਨਬੇੜ ਤੋਂ ਤੇ ਇਹਦੇ ਨਾਲ ਨਾਲ ਲੋਕਾਂ ਦੇ ਜਿਹੜੇ ਮੋਬਾਈਲ ਫੋਨ ਗਵਾਚੇ ਸੀਗੇ ਉਹ ਫੋਨ ਕਰੀ ਬਰੀ 160 ਫੋਨ ਸੀਗੇ ਅਸੀਂ ਉਹ ਫੋਨ ਟ੍ਰੇਸ ਕਰਕੇ ਉਹਨਾਂ ਲੋਕਾਂ ਨੂੰ ਵਾਪਸ ਕਰਦੇ ਆ ਸਰ ਸਾਹਿਬ ਬੜਾ ਠੱਗੀ ਦੇ ਕਿੰਨੇ ਮਾਮਲੇ ਨੇ ਕਿੰਨੇ ਰਿਕਵਰੀ ਹੋਈ ਸਰ ਸਾਈਬਰ ਠੱਗੀ ਦੇ ਮਾਮਲੇ ਸਾਡੇ ਕੋਲ ਪਰਚੇ ਵੀ ਦਰਜਾ ਉਹ ਇਨਵੈਸਟੀਗੇਸ਼ਨ ਹੈ ਮਤਲਬ ਅਸੀਂ ਉਹ ਜਿਹਨੀਆਂ ਮੋਟੀਆਂ ਅਮਾਉਂਟਸ ਦੇ ਹੈਗੀਆਂ ਆ ਉਹ ਅਕਾਊਂਟ ਅਸੀਂ ਟਰੇਸ ਕਰ ਲਏ ਆ ਜਲਦੀ ਅਸੀਂ ਅਦਰ ਸਟੇਟ ਦੇ ਵਿੱਚ ਜਿੱਥੇ-ਜਿੱਥੇ ਉਹ ਪੈਸੇ ਗਏ ਆ ਉਥੇ ਜਾ ਕੇ ਉਹਨਾਂ ਬੰਦਿਆਂ ਨੂੰ ਟਰੇਸ ਕਰ ਲਾਂਗੇ ਜਿਹੜੇ ਸੋਲਵ ਹੋ ਗਏ ਆ ਆਹ ਜਾਂ ਸਦੋਸ਼ੀਆਂ ਦੇ ਖਿਲਾਫ ਕਰਦੇ ਕਿ ਬਿਲਕੁਲ ਬਿਲਕੁਲ ਜੀ ਦੋਸ਼ੀਆਂ ਦੇ ਖਿਲਾਫ ਜਿਹੜੇ ਆ ਪਰਚਾ ਦਰਜ ਕਰਦੇ ਆ ਨੋ ਗੇਸ ਹੈਗੇ ਜਿਹੜੇ ਮੋਟੀ ਅਮਾਉਂਟ ਹੈਗੀ ਆ ਜਿਨ੍ਹਾਂ ਦੇ ਵਿੱਚ ਹੈਗੇ ਆ ਦੋਸ਼ੀ ਉਹੋ ਜਿਹਾ ਉਹਨਾਂ ਦੇ ਅਕਾਊਂਟ ਰੇਸ ਕਰ ਲਿਆ ਸਰ ਇੱਕ ਲਗਾਤਾਰੀ ਸ਼ੁਕਰਗੁਜ਼ਾਰੀ ਅਤੇ ਡੇਕਿੰਗ ਚੱਲ ਰਹੀਆਂ ਨੇ ਮੈਸੇਜ ਦਿੱਤੇ ਆਲੇ ਆਹ ਪੂਰੇ ਬਾਰੇ ਪਬਲਿਕ ਗਰੁੱਪ ਵੀ ਮੈਸੇਜ ਦੇ ਲਗਾਉਂਦੇ ਬਸ ਇੱਕ ਗੱਲ ਆ ਜੀ ਜੇਕਰ ਤੁਹਾਡੇ ਕੋਲ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਗਲਤੀ ਹੋ ਜਾਂਦੀ ਆ ਕੋਈ ਤੁਹਾਡੀ ਅਮਾਉਂਟ ਤੇ ਤੁਸੀਂ ਕਿਸੇ ਨੂੰ ਟ੍ਰਾਂਸਫਰ ਕਰ ਵੀ ਦਿੰਦੇ ਹੋ ਤੇ ਇਮੀਡੀਏਟਲੀ ਤੁਸੀਂ 1930 ਤੇ ਕੰਪਲੇਂਟ ਜ਼ਰੂਰ ਕਰ ਦੋ ਤਾਂ ਕਿ ਜੇ ਕੋਈ ਅਮਾਉਂਟ ਤੁਹਾਡੀ ਅੱਗੇ ਕਿਸੇ ਟਰਾਂਸਫਰ ਹੋਣ ਦੀ ਜਾਇਏ ਉੱਥੇ ਹੀ ਸਟੌਪ ਹੋ ਜਵੇ ਤੇ ਉਹ ਜਲਦੀ ਅਸੀਂ ਫਿਰ ਰਿਲੀਜ਼ ਕਰਵਾ ਦਿੰਨੇ ਕੋਰਟ ਆਰਡਰ ਦੇ ਨਾਲ ਅਸਰ ਕੋਈ ਇੱਕ ਪੋਰਟਲ ਵੀ ਬਣਿਆ ਕੋਈ 1930 ਦਾ ਪੋਰਟਲ ਐਨਸੀਪੀਆਰਪੀ ਹੈਗਾ ਉਹਦੇ ਨਾਲ ਹੀ ਇਹ ਜਿਹੜਾ ਰਿਲੇਟਡ ਆ ਉਹ ਸਿੰਪਲ ਭਾਸ਼ਾ ਚ ਆਪਾਂ ਕਹਿ ਦਈਏ ਕਿ 1930 ਤੇ ਕੰਪਲੇਂਟ ਕਰ ਦੋ ਉਸੇ ਟਾਈਮ ਫੋਨ ਬੁਲਾ ਕੇ ਆਪਣਾ ਦੱਸ ਦੋ ਬਹੁਤ ਸਾਰੇ ਲੋਕ ਇਦਾਂ ਦੇ ਵੀ ਆ ਜਿਹੜੇ ਕੰਪਲੇਂਟ ਨਹੀਂ ਕਰਦੇ ਸਿੱਧੇ ਹੀ ਸਾਡੇ ਕੋ ਆ ਜਾਂਦੇ ਜੀ 2 ਘੰਟੇ ਪਹਿਲਾਂ ਸਾਡੇ ਪੈਸੇ ਚਲੇ ਗਏ ਆ ਜੀ ਤੇ ਉਹ ਅਸੀਂ ਫੇਰ ਨਹੀਂ ਤਾਂ ਫ੍ਰੀਜ਼ ਕਰ ਦਿੰਦੇ ਆ ਇਥੋਂ ਖਲਵਾ ਦਿੰਦੇ ਆ ਸਰ ਆਮ ਲੋਕਾਂ ਕੇ ਦੋਪਨ ਵੀ ਹਟਾ ਕੇ ਪੁਲਿਸ ਇਸ ਤਰ੍ਹਾਂ ਕੇ ਪੈਸੇ ਉਹਨਾਂ ਦੇ ਵਾਪਸ ਕਰਾਉਂਦੀ ਜਿਹੜੇ ਕੰਨੀ ਪਹੁੰਚ ਵਾਲੇ ਹੁੰਦੇ ਆ ਸਖ਼ਤ ਰੂਪ ਵਾਲੇ ਹੁੰਦੇ ਆ ਕਿ ਹੁਣ ਆਮ ਲੋਕਾਂ ਦੀ ਵੀ ਪਹੁੰਚ ਤੱਕ ਹੋ ਗਿਆ ਇਹ ਬਿਲਕੁਲ ਜੀ ਬਿਲਕੁਲ ਜੇ ਹੁਣੇ ਤੁਹਾਨੂੰ ਇੱਕ ਤੀਰਖਸ਼ੇ ਵਾਲਾ ਆਏਗਾ ਚਾਹੇ ਜਿਹਦਾ ਫੋਨ ਅਸੀਂ ਲੱਭ ਕੇ ਦਿੱਤਾ ਠੀਕ ਹੈ ਨਾ 24 ਹਾਅਰ 24 ਹਾਅਰ ਜਾਂ ਇੱਕ ਮੁੰਡਾ ਤੁਸੀਂ ਪਿੱਛੇ ਦੇਖਿਆ ਹੋਵੇਗਾ ਜਿਹਦੇ Apple iPhone ਸੀ ਆ ਜਿਹਦਾ ਉਹਨੂੰ ਦਿੱਤਾ ਤੇ ਉਹ ਪੜਦਾ ਸੀ ਆ ਤੇ ਉਹ ਇਸੇ ਕਰਕੇ ਬੜਾ ਖੁਸ਼ੀ ਕਿ ਮੈਂ ਤੇ ਹਜੇ ਤੱਕ ਕਿਸ਼ਤਾਂ ਭਰੀਆਂ ਨਹੀਂ ਮੇਰਾ ਫੋਨ ਖਵਾਚ ਗਿਆ ਤੇ ਤੁਸੀਂ ਉਹਨਾਂ ਕੋਲ ਉਸ ਦਾ ਥੈਂਕਸਿੰਗ ਕੀਤਾ ਸਾਡਾ ਸਰ ਇੱਕ ਲਗਾਣੇ ਥਾਣੇ ਦਾ ਅਧਿਕਾਰ ਕਿਸ ਤਰ੍ਹਾਂ ਕੇ ਬਸ ਜ਼ਿਲ੍ਹਾ ਜਾਂ ਪੂਰਾ ਜ਼ਿਲ੍ਹਾ ਦੀ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹੀ ਸਾਈਬਰ ਥਾਣਾ ਹੈ ਫ੍ਰੀਕੋਰਟ ਚ ਹਰ ਜ਼ਿਲ੍ਹੇ ਦੇ ਵਿੱਚ ਇੱਕ ਕੋਈ ਐਂਪਲੋਸੇਸ਼ਨ ਸਰ ਇੱਕ ਸਾਮਣੀ ਆ ਰਹੀ ਹੈ ਕਿ ਤੁਸੀਂ ਦੱਸਿਆ ਸਕੂਲ ਵਾਲੀਆਂ ਜਾਂ ਉਹ ਆਈਡੀਜ਼ ਬਾਰੇ ਉਹ ਸਾਰੇ ਫ੍ਰੀਕੋਰਟ ਜ਼ਿਲ੍ਹੇ ਨਾਲ ਸੰਬੰਧ ਕੀ ਉਹਨਾਂ ਸਾਰੇ ਫ੍ਰੀਕੋਰਟ ਜ਼ਿਲ੍ਹੇ ਨਾਲ ਸੰਬੰਧਿਤ ਸੀਗੇ नामी स्कूल। कितने पैसे लोग का दिल वापस हो चुके हैं। हम बात तोड़े रिकॉर्ड इस आम नजरें सालों तो पर चुके हैं। अपने रिकॉर्ड इस आम। इस वीडियो को आगे शेयर जरूर करना चाहिए।